ਛਿੰਦਾ ਛਿੰਦਾ ਨੋ ਪਾਪਾ, ਗੱਲ ਮੇਰੀ ਮੰਨ ਲੈ ਨੋ ਪਾਪਾ।
ਤੇ ਮੇਰੇ ਨਾਲ ਇਸ ਟਾਈਮ ਤੇ ਨੇ ਸ਼ਿੰਦਾ ਸ਼ਿੰਦਾ ਨੋ ਪਾਪਾ ਦੀ ਟੀਮ ਤੇ ਸ਼ਿੰਦਾ ਤੇ ਉਹਦੇ ਪਾਪਾ ਦੋਨੋਂ ਮੇਰੇ ਨਾਲ ਨੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਗਿੱਪੀ ਗਰੇਵਾਲ ਜੀ, ਤੁਸੀਂ ਬੜੇ ਅੱਛੇ ਕਨਸੈਪਟ ਲੈ ਕੇ ਆਉਂਦੇ ਹੋ, ਲੇਕਿਨ ਸ਼ਿੰਦਾ ਸ਼ਿੰਦਾ ਨੋ ਪਾਪਾ I think ਮੇਰੇ ਆਪ ਦੇ ਵਾਸਤੇ ਬੜਾ ਅੱਛਾ ਕਨਸੈਪਟ ਹੈ ਕਿ ਤੁਸੀਂ ਸੋਚਿਆ ਕਿਵੇਂ?
ਸੋਚਿਆ ਤਾਂ ਐਕਚੁਅਲੀ ਜੀ ਨਰੇਸ਼ ਕਤੂਰੀਆ ਸਾਹਿਬ ਨੇ ਹੈ ਜਿਨ੍ਹਾਂ ਨੇ ਲਿਖੀ ਆ। ਉਹ ਜਦੋਂ ਮੇਰੇ ਕੋਲ ਲੈ ਕੇ ਆਏ ਕਹਾਣੀ, ਉਹਨਾਂ ਨੇ ਮੈਨੂੰ ਲਿਖੀ ਹੋਈ ਕਹਾਣੀ ਸੁਣਾਈ ਤੇ ਡਾਇਰੈਕਟਰ ਸਾਹਿਬ ਨੇ ਕਿਹਾ ਯਾਰ ਅਸੀਂ ਇਹ ਥਾਟ ਸੋਚਦੇ ਹਾਂ ਤੇ ਸ਼ਿੰਦੇ ਲਈ ਕਹਾਣੀ ਲਿਖੀ ਹੈ। ਤੇ ਮੈਨੂੰ ਵੀ ਬਹੁਤ ਵਧੀਆ ਲੱਗਿਆ ਕਿਉਂਕਿ ਬਹੁਤ ਘੱਟ ਕਹਾਣੀਆਂ ਇੱਦਾਂ ਦੀਆਂ ਮਿਲਦੀਆਂ ਜਿਨ੍ਹਾਂ ਦੇ ਵਿੱਚ ਵਧੀਆ ਕਾਮੇਡੀ ਹੋਵੇ ਤੇ ਵਧੀਆ ਮੈਸੇਜ ਹੋਵੇ। ਤੇ ਇਹ ਇੱਕ ਮੈਨੂੰ ਲੱਗਿਆ ਕਿ ਬੜੀ ਯੂਨੀਕ ਔਰ ਅੱਜ ਦੇ ਦੌਰ ਦੇ ਲਈ, ਅੱਜ ਦੇ ਸਮੇਂ ਦੇ ਲਈ ਬਹੁਤ ਇੰਪੋਰਟੈਂਟ Film ਸੀ। ਸੋ that's why.
ਅੱਛਾ, Shinda ਕਿੰਨੀ ਕੁ ਵਾਰੀ ਨੋ ਪਾਪਾ ਕਹਿੰਦਾ?
ਛਿੰਦਾ ਕਹਿ ਹੀ ਦਿੰਦਾ ਦਿਹਾੜੀ 'ਚ ਦੋ ਤਿੰਨ ਵਾਰੀ ਤਾਂ, ਦੋ ਚਾਰ ਵਾਰੀ ਤਾਂ, ਕਿਉਂਕਿ ਜਦੋਂ ਇਹਨੂੰ ਫੋਨ ਮੰਗ ਲਓ ਜਾਂ ਇਹ ਤੋਂ ਗੈਜਟ ਗੁਜਟ ਮੰਗ ਲਓ ਉਦੋਂ ਹੀ ਕਹਿੰਦਾ, ਬਟ ਉੱਦਾਂ ਕਿਸੇ ਗੱਲ ਨੂੰ ਬਹੁਤਾ ਨੋ ਨਹੀਂ ਕਹਿੰਦਾ ਹੈਗਾ ਉੱਦਾਂ।
ਅੱਛਾ, ਸ਼ਿੰਦਾ ਨੋ ਪਾਪਾ ਕਹੇ ਕਿੰਨਾ ਕੁ ਮਜ਼ਾ ਆਉਂਦਾ ਵੈਸੇ?
ਮਜ਼ਾ ਤਾਂ ਆਉਂਦਾ ਨਹੀਂ, ਫਿਰ ਟਰਬਲ ਜਿਹੀ ਪੈ ਜਾਂਦੀ ਹੈ, ਪਰ ਜ਼ਿਆਦਾ ਮੈਂ ਬੋਲਦਾ ਨਹੀਂ। ਬਸ ਪਾਪਾ ਕਹਿੰਦੇ ਫੋਨ ਦੇ ਦੇ, ਪਰ ਮੈਂ ਬੋਲਦਾ ਨਹੀਂ ਪਾਪਾ, 5 ਮਿੰਟ, 5 ਮਿੰਟ, ਬਸ ਇੱਦਾਂ ਦੀ ਗੱਲ ਹੁੰਦੀ।
ਅੱਛਾ, ਫਿਲਮ ਦਾ ਅਗਰ ਐਕਸਪੀਰੀਅੰਸ ਦੇਖਿਆ ਜਾਏ ਤੇ ਨਾਰਮਲ ਲਾਈਫ ਦੇ ਵਿੱਚ ਤੇ ਜਦੋਂ ਫਿਲਮ ਦੇ ਵਿੱਚ ਉਹ ਚੀਜ਼ ਕਹਿਣੀ ਸੀ ਕਿ ਨੋ ਪਾਪਾ, ਤੇ ਉਹ ਦੋਨੋਂ ਸੇਮ ਰਹੇ ਕਿ ਥੋੜ੍ਹਾ ਡਿਫਰੈਂਟ ਸੀ?
ਫਿਲਮ 'ਚ ਤਾਂ ਜ਼ਿਆਦਾ ਨੋ ਪਾਪਾ ਨਹੀਂ ਹੈ, ਪੁਲਿਸ ਪਾਪਾ ਹੈ, ਪੁਲਿਸ ਨੂੰ ਕਾਲ ਕਰ ਦਿੰਦੇ ਆ। ਸੋ ਜ਼ਿਆਦਾ ਤਾਂ ਰੀਅਲ ਲਾਈਫ 'ਚ ਇੱਦਾਂ ਹੁੰਦਾ ਨਹੀਂ। ਸੋ ਯਾ ਬਿਗ ਡਿਫਰੈਂਸ ਮੂਵੀ ਤੇ।
ਵੈਸੇ ਕਦੀ ਕਦੀ ਡਾਂਟ ਪਈ ਵੈਸੇ ਪਾਪਾ ਤੋਂ?
ਪਾਪਾ ਤੋਂ ਡਾਂਟ ਤਾਂ ਪਈ, ਥੋੜ੍ਹਾ ਜਿਹਾ ਗੁੱਸਾ ਜਿਹਾ ਕਰ ਦਿੰਦੇ ਨੇ, ਪਰ ਜ਼ਿਆਦਾ ਤਾਂ ਨਹੀਂ, ਵੈਰੀ।
ਅੱਛਾ ਗਿੱਪੀ ਜੀ, ਮੈਂ ਇੱਕ ਹੋਰ ਗੱਲ ਬੜੀ ਪੁੱਛਣਾ ਚਾਹਾਂਗੀ ਕਿ ਜਿਵੇਂ ਕਿ ਹੀਨਾ ਖਾਨ ਜੀ ਨੂੰ ਤੁਸੀਂ ਲਿੱਤਾ ਇਹਦੇ ਵਿੱਚ, ਤੇ ਉਹ ਵੈਸੇ ਹੀਨਾ ਖਾਨ ਨੇ, ਸੋ ਉਹਨਾਂ ਨੂੰ ਤੁਸੀਂ ਪੰਜਾਬੀ ਬੁਲਵਾਈ ਹੈ। ਮੈਂ ਇੱਕ ਨਾ ਡਾਇਲੋਗ ਸੁਣ ਰਹੀ ਸੀ ਟ੍ਰੇਲਰ ਦੇ ਵਿੱਚ, ਬੜੇ ਅੱਛੇ ਤਰੀਕੇ ਨਾਲ ਉਹਨਾਂ ਨੇ ਬੋਲ ਦਿੱਤਾ, ਸੋ ਉਹਨਾਂ ਨੂੰ ਸਿਖਾਉਣਾ ਪਿਆ ਕਿ ਉਹਨਾਂ ਵਿੱਚ ਐਕਸੈਂਟ ਸੀ ਉਹ ਵਾਲਾ?
ਜੀ। ਦੇਖੋ ਜੀ, ਮੈਂ ਤਾਂ ਬਹੁਤਾ ਉਹਨਾਂ ਨੂੰ ਪਹਿਲਾਂ ਜਾਣਦਾ ਨਹੀਂ ਸੀਗਾ, ਕਿਉਂਕਿ ਜਦੋਂ ਇੱਕ ਵਾਰੀ ਅਸੀਂ ਬਸ ਜਸਟ ਮਿਲੇ ਹਾਂ ਅਤੇ ਸੈੱਟ 'ਤੇ ਆਇਆ ਜਿੱਦਣ, ਉਸੇ ਦਿਨ ਸਾਡੀ ਮੁਲਾਕਾਤ ਹੋਈ ਹੈ। ਔਰ ਸੀਨ ਜਦੋਂ ਉਹਨਾਂ ਨੇ ਡਾਇਲੋਗ ਬੋਲਣੇ ਸਟਾਰਟ ਕੀਤੇ, ਕਿਉਂਕਿ ਮੇਰੇ ਨਾਲ ਪਹਿਲਾਂ ਉਹਨਾਂ ਨੇ ਹਿੰਦੀ ਬੋਲੀ, ਬਟ ਜਦੋਂ ਡਾਇਲੋਗ ਬੋਲਿਆ ਤਾਂ ਉਹਨੇ ਬਿਲਕੁਲ ਪੰਜਾਬੀ 'ਚ ਬੋਲਿਆ ਅਤੇ ਮੈਂ ਵੀ ਬੜਾ ਸ਼ੌਕਡ ਸੀਗਾ ਕਿ ਇੰਨਾ ਵਧੀਆ ਪੰਜਾਬੀ 'ਚ ਕਿਵੇਂ ਬੋਲਿਆ। ਅਤੇ ਜਦੋਂ ਮੇਰੀ ਗੱਲ ਹੋਈ ਤਾਂ ਡਾਇਰੈਕਟਰ ਸਾਹਿਬ ਕਹਿੰਦੇ ਵੀ ਇਹ ਬਹੁਤ ਜ਼ਿਆਦਾ ਤਿਆਰੀ ਕਰਦੇ ਆ ਆਪਣੇ ਕੰਮ ਦੀ ਅਤੇ ਰਿਹਰਸਲ ਬਹੁਤ ਕਰਦੇ ਆ, ਸੋ that's why ਉਹਨਾਂ ਨੇ ਇੰਨੀ ਟਿਕਾ ਕੇ ਬੋਲਿਆ। ਔਰ ਤਿੰਨ ਚਾਰ ਸੀਨ ਤਾਂ ਬਹੁਤ ਹੀ ਸਟਰੋਂਗ ਸੀਗੇ, ਬੜੇ ਇਮੋਸ਼ਨ ਵਾਲੇ ਸੀਗੇ। ਅਤੇ ਉਹਨਾਂ ਦੇ ਵਿੱਚ ਕਿਉਂਕਿ ਜੇ ਆਪਾਂ ਕਿਸੇ ਹੋਰ ਤੋਂ ਡੱਬ ਵੀ ਕਰਾਉਂਦੇ ਹਾਂ ਨਾ, ਫਿਰ ਵੀ ਕੀ ਆ ਕਿ ਤੁਹਾਡਾ ਲਹਿਜਾ, ਮਾਹੌਲ ਤਾਂ ਸੇਮ ਹੋਣਾ ਚਾਹੀਦਾ ਵਾ। ਸੋ ਉਹ ਉਹਨਾਂ ਨੇ ਇੰਨਾ ਜ਼ਿਆਦਾ ਵਧੀਆ ਫੜਿਆ ਤਾਂ ਮੈਨੂੰ ਲੱਗਦਾ ਕਿ ਸਾਰਿਆਂ ਨੂੰ ਬਹੁਤ ਵਧੀਆ ਲੱਗਿਆ।
ਮੀਨਸ ਉਹ ਨੈਚੁਰਲ ਐਕਸੈਂਟ ਸੀ।
ਬਿਲਕੁਲ।
ਓਕੇ। ਅੱਛਾ ਗਿੱਪੀ ਜੀ, ਇੱਕ ਬੜੀ ਇੰਪੋਰਟੈਂਟ ਗੱਲ ਹੋਰ ਵੀ ਹੈ ਕਿ ਜਦੋਂ ਤੁਸੀਂ ਸ਼ਿੰਦੇ ਦੇ ਨਾਲ ਨਾਰਮਲ ਲਾਈਫ ਜੀ ਰਹੇ ਹੁੰਦੇ ਹੋ ਔਰ ਇੱਕ ਜਦੋਂ ਸੈਟਅਪ ਤੇ ਤੁਸੀਂ ਗਏ, ਕੋਈ ਇਹੋ ਜਿਹੀ ਗੱਲ ਜਿਹੜੀ ਸ਼ਿੰਦੇ ਨੂੰ ਸਮਝਾਉਣੀ ਨਾ ਪਈ ਹੋਵੇ?
ਸਮਝਾਣੀ ਨਾ ਪਈ ਹੋਵੇ?
ਹਾਂ।
ਨਹੀਂ, ਐਕਚੁਅਲੀ ਇੱਦਾਂ ਦਾ ਕੁਛ ਹੈ ਹੀ ਨਹੀਂ ਗਾ, ਕਿਉਂਕਿ ਮੈਂ ਛਿੰਦੇ ਨਾਲ ਕਦੇ ਵੀ ਚਾਹੇ ਸੈੱਟ 'ਤੇ ਹੋਵਾਂ, ਚਾਹੇ ਇੱਥੇ ਹੋਈਏ, ਚਾਹੇ ਜਿੱਦਾਂ ਅਸੀਂ ਘਰੇ ਹਾਂ, ਅਸੀਂ ਉੱਦਾਂ ਨੋਰਮਲੀ ਹਾਂ। ਅਸੀਂ ਕੋਈ ਇੱਦਾਂ ਆ ਕੇ ਕੋਈ ਸਪੈਸ਼ਲ ਬਿਹੇਵ ਨਹੀਂ ਕਰਦੇ ਹੈਗੇ, ਔਰ ਨਾ ਮੈਂ ਇਹਨੂੰ ਅੱਜ ਤੱਕ ਕਦੇ ਕੋਈ ਇੱਦਾਂ ਦੀ ਚੀਜ਼ ਸਿਖਾ ਕੇ ਭੇਜੀ ਆ ਕਿ ਇੰਟਰਵਿਊ 'ਚ ਆਹੀ ਬੋਲੀ, ਫਲਾਣੀ ਜਗ੍ਹਾ ਉਹੀ ਬੋਲੀ, ਹੈ ਨਾ?
ਹੂੰ
ਕਿਉਂਕਿ ਇਹਦਾ ਆਪਣਾ ਥੋਟ ਆ, ਕਿਉਂਕਿ 12 ਸਾਲ ਦਾ ਹੈਗਾ ਇਹ, ਆਪਣੀਆਂ ਚੀਜ਼ਾਂ ਖੇਡਦਾ, ਆਪਣੇ ਮਜ਼ੇ ਕਰਦਾ। ਸੋ ਮੈਂ ਨਹੀਂ ਚਾਹੁੰਦਾ ਕਿ ਕੋਈ ਉੱਦਾਂ ਦੀ ਚੀਜ਼ ਆ ਕੇ ਬੋਲੇ ਕਿ ਬੰਦਾ ਕਹੇ ਯਾਰ ਬੱਚੇ ਨੇ ਇੰਨੀਆਂ ਚੀਜ਼ਾਂ ਕਿਵੇਂ ਸਿੱਖੀਆਂ ਹੋਈਆਂ, ਹੈ ਨਾ, ਜੋ ਇਹਦਾ ਬਚਪਨ ਆ।
ਹੂੰ ਰਾਈਟ।
ਬਟ ਅੱਜ ਕੱਲ੍ਹ ਵੈਸੇ ਹੀ ਦੇਖਿਆ ਜਾਵੇ, ਮੈਂ ਕਈ ਵਾਰੀ ਸੋਚਦਾ ਕਿ ਜਿੰਨੀ ਅਵੇਅਰਨੈਸ ਇਹਨਾਂ ਨੂੰ ਆ, ਕਈ ਵਾਰੀ ਇਹ ਬੈਠਾ ਜਵਾਬ ਦਿੰਦਾ, ਮੈਂ ਦੇਖਦਾ ਹੁੰਦਾ, ਮੈਂ ਕਿਹਾ ਹੈਂ, ਮੈਂ ਕਿਹਾ ਯਾਰ 12 ਸਾਲ 'ਚ ਸਾਨੂੰ ਤਾਂ ਕੱਖ ਨਹੀਂ ਸੀ ਆਉਂਦਾ, ਹੈ ਨਾ?
ਹੂੰ ਰਾਈਟ।
ਕਿਉਂਕਿ ਅੱਜ ਕੱਲ੍ਹ ਬੱਚਿਆਂ ਦੀ ਅਵੇਅਰਨੈਸ ਬਹੁਤ ਜ਼ਿਆਦਾ ਹੋ ਗਈ ਆ। ਸੋ ਬਹੁਤ ਚੀਜ਼ਾਂ ਉਹਨਾਂ ਨੇ ਸਿੱਖ ਲਈਆਂ, ਬਹੁਤ ਸਮੇਂ ਦਾ, ਅੱਜ ਦਾ ਕਹਿ ਲਈਏ ਮਾਹੌਲ ਦਾ ਬਹੁਤ ਫਰਕ ਹੋ ਗਿਆ ਸਾਡੇ ਉਸ ਟਾਈਮ ਦੇ ਹਿਸਾਬ ਨਾਲ।
ਅੱਛਾ ਸ਼ਿੰਦਾ, ਜਿਹੜੀ ਇਸ ਤਰ੍ਹਾਂ ਕੀ ਫਿਲਮ ਚੱਲ ਰਹੀ ਹੈ ਤੇ ਉਹਦੇ ਵਿੱਚ ਇੱਕ ਉਹ 'ਚ ਫੀਲ ਆਉਂਦਾ ਹੈ ਕਿ ਜਿਵੇਂ ਕਿ ਮਾਰ ਪੈਣੀ ਚਾਹੀਦੀ ਹੈ ਕਿ ਨਹੀਂ ਪੈਣੀ ਚਾਹੀਦੀ। ਤੁਹਾਨੂੰ ਕੀ ਲੱਗਦਾ, ਮਾਰ ਪੈਣੀ ਚਾਹੀਦੀ ਕਿ ਨਹੀਂ ਪੈਣੀ ਚਾਹੀਦੀ ਬੱਚਿਆਂ ਨੂੰ?
ਮੈਨੂੰ ਲੱਗਦਾ ਕੀ ਕਹਿੰਦੇ, ਜਿੱਦਾਂ ਪਾਪਾ ਨੇ ਬਹੁਤ ਵਾਰੀ ਬੋਲਿਆ ਹੋਇਆ, ਜੇ ਤੁਸੀਂ ਬੱਚੇ ਨੂੰ ਕੁਝ ਸਿਖਾਉਣਾ, ਯੂਜੂਲੀ ਪੇਰੈਂਟਸ ਮਾਰਦੇ ਨੇ because ਉਹਨਾਂ ਨੇ ਇੱਕ 40 ਸੈਕਿੰਡ 'ਚ ਗੱਲ ਖਤਮ ਕਰਕੇ ਬਸ ਉਹਨਾਂ ਨੂੰ ਕਹਿਣਾ, ਇੱਦਾਂ ਨਹੀਂ ਕਰਨਾ, ਠਾ ਜਾ, ਫਿਰ ਵਾਪਸ ਨਾ ਕਰੀ।
ਹੂੰ ਰਾਈਟ।
ਔਰ they can take ਇੱਕ ਘੰਟਾ ਲਾ ਕੇ ਪੂਰਾ ਐਕਸਪਲੇਨ ਕਰਕੇ, ਬੱਚੇ ਨੇ ਕੁਐਸਚਨ ਪੁੱਛਣੇ, ਉਹਨਾਂ ਨੇ ਕੁਐਸਚਨ ਪੁੱਛਣੇ, ਫਿਰ ਬੱਚਾ ਅੱਛਾ ਜਿਹਾ ਸਮਝੂ, ਬਟ ਉਹਦੇ ਲਈ ਟਾਈਮ ਲੱਗਦਾ।
ਹੂੰ
ਸੋ
that's nice. ਬਹੁਤ ਹੀ ਅੱਛਾ ਔਰ ਬੜਾ ਹੀ ਅੱਛੀ ਤਰੀਕੇ ਨਾਲ ਗ੍ਰੈਬ ਕੀਤਾ। ਅੱਛਾ ਗਿੱਪੀ ਜੀ, ਕੋਈ ਅੱਛੀ ਕੋਈ ਇਹੋ ਜਿਹੀ ਗੱਲ, ਜਿਸ ਤਰ੍ਹਾਂ ਕਿ ਤੁਸੀਂ ਨਾ ਇੱਕਦਮ ਉੱਥੇ ਬੋਲਿਆ ਹੋਇਆ, ਟ੍ਰੇਲਰ ਵਿੱਚ ਆਉਂਦਾ ਹੈ ਕਿ ਜੇ ਤੂੰ ਉੱਥੇ ਪੰਜਾਬ 'ਚ ਹੁੰਦਾ ਨਾ, ਮੈਂ ਤੈਨੂੰ ਦੱਸਦਾ ਪਤਾ।
ਹਾਂਜੀ
ਸੋ ਉਹ ਚੀਜ਼ ਵੈਸੇ ਵੀ ਇੱਕ ਨਾਰਮਲ ਲਾਈਫ 'ਚ ਆਪਾਂ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਆਮ ਹੀ ਗੱਲ ਹੈ ਕਿ ਬੱਚਿਆਂ ਨੂੰ ਪਹਿਲਾਂ ਮਾਰ ਪੈਂਦੀ, ਉਸ ਤੋਂ ਬਾਅਦ ਹੀ ਉਹ ਸਿੱਧੇ ਹੁੰਦੇ ਨੇ।
ਜੀ।
ਸੋ ਤੁਹਾਨੂੰ ਕੀ ਲੱਗਦਾ ਹੈ ਕਿ ਸਾਨੂੰ ਉਸ ਕੰਸੈਪਟ ਨਾਲ ਚੱਲਣਾ ਚਾਹੀਦਾ ਹੈ ਕਿ ਜਿਹੜਾ ਬੜਾ ਉਹਨੂੰ ਡੈਕੋਰਮ ਨਾਲ ਰੱਖਦੇ ਕਿ ਤੁਸੀਂ ਪੁਲਿਸ ਨੂੰ ਕਾਲ ਕਰ ਲਓ?
ਨਹੀਂ, ਐਕਚੁਅਲੀ ਕੀ ਹੈ ਕਿ ਦੇਖੋ, ਤੁਹਾਨੂੰ ਮੈਂ ਇੱਕ ਗੱਲ ਦੱਸਾਂ, ਪਹਿਲੀ ਤਾਂ ਗੱਲ ਇਹ ਆ ਕਿ ਮਾਰਨਾ ਜਾਂ ਨਾ ਮਾਰਨਾ ਇਹ ਬਾਅਦ ਦੀ ਗੱਲ ਹੈ। ਸਭ ਤੋਂ ਪਹਿਲਾਂ ਤਾਂ ਮੈਂ ਦੱਸਾਂ ਕਿ ਜੋ ਪੇਰੈਂਟਸ ਆਪਣੇ ਬੱਚਿਆਂ ਲਈ ਕਰਦੇ ਆ, ਉਹ ਹਮੇਸ਼ਾ ਚੰਗੇ ਲਈ ਕਰਦੇ ਆ। ਕੋਈ ਵੀ ਫਾਦਰ ਜਾਂ ਕੋਈ ਵੀ ਮਦਰ ਕਦੇ ਵੀ ਇਹ ਚੀਜ਼ ਨਹੀਂ ਸੋਚੂ ਕਿ ਮੈਂ ਆਪਣੇ ਬੱਚੇ ਲਈ ਕੋਈ ਚੀਜ਼ ਰੋਂਗ ਕਰੂੰ। ਜੇ ਕਿਸੇ ਨੇ ਕਿਸੇ ਨੂੰ ਮਾਰਿਆ ਜਾਂ ਡਾਂਟਿਆ ਜਾਂ ਕਿਸੇ ਨੂੰ ਝਿੜਕਿਆ, ਹਰੇਕ ਬੰਦੇ ਦਾ ਆਪਣਾ ਆਪਣਾ ਸੁਭਾਅ ਹੈ, ਆਪਣਾ ਆਪਣਾ ਸਟਾਈਲ ਹੈ, ਆਪਣੇ ਬੱਚੇ ਨੂੰ ਉਹ ਕਿੱਦਾਂ ਉਹ ਗਰੋ ਕਰੇ, ਉਹਨੂੰ ਕਿੱਦਾਂ ਸਮਝਾਉਣਾ, ਉਹਨੂੰ ਕਿੱਦਾਂ ਚੀਜ਼ਾਂ ਕਰਨੀਆਂ ਨੇ। ਬਟ ਹਾਂ, ਮੈਨੂੰ ਇੱਦਾਂ ਲੱਗਦਾ ਕਿ ਮਾਰਨ ਦੇ ਨਾਲੋਂ ਜੇ ਆਪਾਂ ਥੋੜ੍ਹੀ ਐਫਰਟ ਮਾਰ ਕੇ ਪਿਆਰ ਸਤਿਕਾਰ ਨਾਲ ਸਮਝਾਈਏ, ਹੈ ਨਾ, ਤਾਂ ਸ਼ਾਇਦ ਬੱਚਾ ਜ਼ਿਆਦਾ ਬੈਟਰ ਸਿੱਖਦਾ। ਕਿਉਂਕਿ ਛੋਟਾ ਬੱਚਾ ਕਈ ਵਾਰੀ ਆਪਾਂ ਉਹਨੂੰ ਕੁੱਟਦੇ ਹਾਂ, ਮਾਰਦੇ ਹਾਂ, ਹੈ ਨਾ। ਆਪਾਂ ਵੀ ਜਦੋਂ ਛੋਟੇ ਹੁੰਦੇ ਸੀਗੇ, ਜੇ ਆਪਾਂ ਨੂੰ ਕੋਈ ਕੁੱਟਦਾ ਸੀ ਜਾਂ ਕਈ ਵਾਰੀ ਬਹੁਤ ਬੁਰੀ ਤਰੀਕੇ ਨਾਲ, ਜਾਂ ਤੁਹਾਨੂੰ ਕਈ ਵਾਰੀ ਸਕੂਲ ਜਾਂਦੇ ਸੀ, ਟੀਚਰ ਟੂਚਰ ਉਦੋਂ ਹੱਥਾਂ 'ਤੇ ਮਾਰਦੇ ਸੀ ਸੋਟੀਆਂ ਸਾਟੀਆਂ, ਜੇ ਉਹ ਮਾਰਦੇ ਸੀ ਤਾਂ ਉਹ ਮਨ 'ਚ ਇੱਕ ਡਰ ਬੈਠ ਜਾਂਦਾ ਸੀ।
ਰਾਈਟ।
ਮਤਲਬ ਮੈਂ ਕਈ ਵਾਰੀ ਕਹਿੰਦਾ ਕਿ ਮੈਂ ਜਦੋਂ ਘਰ ਤੋਂ ਸਕੂਲ ਨੂੰ ਆਉਂਦਾ ਸੀ ਤਾਂ ਇੱਕ ਟੀਚਰ ਸਾਨੂੰ ਕੁੱਟਦਾ ਹੁੰਦਾ ਸੀ, ਅਤੇ ਅਸੀਂ ਪਹਿਲਾਂ ਹੀ ਮੈਂ ਤਾਂ ਕਰ ਲੈਂਦਾ ਸੀਗਾ ਵੀ ਉਹਦਾ ਸਕੂਟਰ ਡਿੱਗ ਜੇ, ਉਹਦਾ ਐਕਸੀਡੈਂਟ ਹੋ ਜੇ, ਉਹਦਾ ਆਹ ਹੋ ਜੇ, ਉਹਦਾ ਉਹ ਹੋ ਜੇ, ਹੈ ਨਾ। ਸੋ ਇੰਨਾ ਡਰ ਬੈਠ ਜਾਂਦਾ ਸੀ ਕਿ ਮੈਂ ਉਹਦੇ ਬਾਰੇ ਇੱਦਾਂ ਦੀਆਂ ਗੱਲਾਂ ਸੋਚਣ ਲੱਗ ਜਾਂਦਾ ਸੀ, ਜਦ ਕਿ ਉਹ ਤਾਂ ਵਿਚਾਰਾ ਸਾਡਾ ਭਲਾ ਹੀ ਸੋਚ ਰਿਹਾ ਸੀ, ਸਾਨੂੰ ਪੜ੍ਹਾ ਹੀ ਰਿਹਾ ਸੀ, ਹੈ ਨਾ।
ਕਈ ਬੱਚੇ ਦੇ ਵੀ ਕਹਿੰਦੇ ਕਿ ਮੈਂ ਪ੍ਰਿੰਸੀਪਲ ਦੇ ਘਰ ਨਾ ਬੰਬ ਸੁੱਟ ਕੇ ਆਵਾਂਗਾ।
ਹਾਂ, ਉਹ ਚੀਜ਼ ਨਹੀਂ ਹੋਣੀ ਚਾਹੀਦੀ। ਸੋ ਮੈਨੂੰ ਲੱਗਦਾ ਕਿ ਆਪਾਂ ਬੱਚੇ ਨੂੰ ਸਮਝਾਉਣਾ, ਬੱਚੇ ਨੂੰ ਡਰਾਉਣਾ ਨਹੀਂ ਹੈ, ਹਨਾ। ਸੋ ਬੱਚੇ ਨੂੰ ਤਰੀਕੇ ਨਾਲ ਸਮਝਾ ਦੇਣਾ ਚਾਹੀਦਾ।
ਅੱਛਾ ਸ਼ਿੰਦਾ, ਤੁਸੀਂ ਨਾ ਟਰਬਨ ਬੰਨੀ ਹੋਈ ਹੈ ਤੇ ਟਰਬਨ ਬਾਰੇ ਤੁਹਾਡਾ ਕੀ ਵਿਊ ਪੁਆਇੰਟ ਹੈ, ਜਾਂ ਕਹਿ ਸਕਦੇ ਹੋ ਕਿ ਤੁਹਾਨੂੰ ਉਹਦਾ ਕਰੇਜ਼ ਹੈ, ਜਾਂ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਟਰਬਨ ਦੇ ਨਾਲ ਅਗਰ ਰਹਿਣਾ ਪਵੇ ਤੇ ਤੁਹਾਡਾ ਕੀ ਵਿਊ ਪੁਆਇੰਟ ਹੈ?
ਸੋ ਮੈਨੂੰ ਇੱਕ ਗੱਲ ਅੱਛੀ ਲੱਗਦੀ ਹੈ, ਪਾਪਾ ਜਾਂ ਮੰਮਾ ਸਾਨੂੰ ਫੋਰਸ ਨਹੀਂ ਕਰਦੇ ਬਾਲ ਰੱਖਣੇ, ਬਟ ਸਾਡੀ ਚੋਇਸ ਹੈ, because ਜਦ ਅਸੀਂ ਉਹ ਵੱਡੇ ਹੋਏ ਹਾਂ, ਮੰਮਾ ਰੈਗੂਲਰਲੀ ਗੁਰਦੁਆਰਾ ਲੈ ਕੇ ਜਾਂਦੇ ਸੀਗੇ। ਸੋ I feel ਮੈਨੂੰ ਬਾਬਾ ਜੀ ਨਾਲ ਸਟਰੋਂਗ ਕਨੈਕਸ਼ਨ ਹੈ। ਸੋ ਹਾਂ, ਮੈਨੂੰ ਅੱਛਾ ਲੱਗਦਾ ਪੱਗ ਬੰਨ੍ਹਣੀ, ਸੋ ਹਾਂਜੀ।
That's nice. ਤੁਸੀਂ ਵਿੱਚ ਐਡ ਔਨ ਕਰਨਾ ਚਾਹੋ ਕੁਝ?
ਨਹੀਂ, ਬਿਲਕੁਲ ਜੀ, ਕਿਉਂਕਿ ਮੈਂ ਕਦੇ ਵੀ ਨਹੀਂ ਇਹ ਕੀਤਾ, ਕਿਉਂਕਿ ਜਦੋਂ ਮੈਂ ਵਾਲ ਕਟਾਏ ਸੀ, ਮੇਰੇ ਪੇਰੈਂਟਸ ਉਦੋਂ ਅਗੇਂਸਟ ਸੀਗੇ, ਹੈ ਨਾ, ਅਤੇ ਚਾਹੁੰਦੇ ਨਹੀਂ ਸੀਗੇ। <clears throat> ਮੇਰੇ ਬ੍ਰਦਰ ਨੇ ਕਟਾਤੇ ਸੀਗੇ, ਉਹ ਇੱਥੇ ਰਹਿੰਦੇ ਸੀਗੇ ਉਸ ਟਾਈਮ। ਬਹੁਤ ਸਰਦਾਰ ਮੁੰਡਿਆਂ ਨੂੰ ਕਈ ਟਰਬਲਾਂ ਸੀਗੀਆਂ 84 ਤੋਂ ਬਾਅਦ ਜਦੋਂ ਇੱਕ ਦੌਰ ਚੱਲਿਆ ਐਸਾ, ਕਦੇ ਕਿਸੇ ਨੂੰ ਚੱਕ ਲਿਆ, ਕਦੇ ਕਿਸੇ ਨੂੰ ਚੱਕ ਲਿਆ। ਵੱਡੇ ਭਰਾ ਨੇ ਕਟਾਤੇ ਅਤੇ ਮੈਂ ਉਹਨਾਂ ਨੂੰ ਦੇਖ ਕੇ ਕਟਾ ਲਏ, ਜਦ ਕਿ ਮੈਨੂੰ ਤਾਂ ਕੋਈ ਪ੍ਰੋਬਲਮ ਵੀ ਨਹੀਂ ਸੀ, ਹੈ ਨਾ।
ਰਾਈਟ।
ਉਹ ਇੱਦਾਂ ਹੀ ਚੱਲਦਾ ਰਿਹਾ, ਹੈ ਨਾ। ਸੋ ਮੈਨੂੰ ਐਂ ਹੋਇਆ ਕਿ ਯਾਰ ਜਦੋਂ ਬੱਚੇ ਹੋਏ, ਹੈ ਨਾ, ਛੋਟੇ ਛੋਟੇ, ਅਤੇ ਇਹਨਾਂ ਦੇ ਅਤੇ ਮੈਨੂੰ ਸੀਗਾ ਕਿ ਯਾਰ ਇਹਨਾਂ ਦੇ ਜੂੜੇ ਰੱਖੇ ਜਾਣ, ਹੈ ਨਾ। ਮੈਂ ਕਿਹਾ ਜਦੋਂ ਇਹਨਾਂ ਦੀ ਆਪਣੀ ਮਰਜ਼ੀ ਹੋਊ, ਆਪਣੀ ਸੋਝੀ ਹੋਊ, ਉਦੋਂ ਇਹਨਾਂ ਦੀ ਇੱਛਾ, ਕਿਉਂਕਿ ਜਦੋਂ ਮੇਰੀ ਸੋਝੀ ਆਈ ਤਾਂ ਮੈਂ ਆਪ ਕਟਾਤੇ, ਹੈ ਨਾ। ਪੇਰੈਂਟਸ ਨੇ ਤਾਂ ਮੇਰੇ ਨੇ ਵੀ ਰੱਖੇ ਹੋਏ ਸੀਗੇ ਮੇਰੇ, ਹੈ ਨਾ।
ਅਸਲ ਦੇ ਵਿੱਚ ਸਿੱਖੀਜ਼ਮ ਵਾਲ ਕਟਾਉਣ ਦੇ ਨਾਲ ਜਾਂ ਹੈ ਉਹਦੇ ਨਾਲ ਨਹੀਂ ਹੈ ਕਿ ਤੁਸੀਂ ਜੂੜਾ ਰੱਖ ਰਹੇ ਹੋ। ਅਸਲ 'ਚ ਸਿੱਖੀਜ਼ਮ ਇਹ ਹੈ ਕਿ ਤੁਸੀਂ ਰਹਿ ਕਿਵੇਂ ਰਹੇ ਹੋ, ਤੁਸੀਂ ਆਪਣੇ ਜੀਵਨ ਨੂੰ ਕਿਵੇਂ ਬਤੀਤ ਕਰ ਰਹੇ ਹੋ, ਰਾਈਟ?
ਬਿਲਕੁਲ। ਬਿਲਕੁਲ ਬਿਲਕੁਲ ਜੀ, ਪਰ ਸਾਰੀਆਂ ਚੀਜ਼ਾਂ ਮੈਨੂੰ ਲੱਗਦਾ ਇੰਪੋਰਟੈਂਟ ਨੇ। ਜੇ ਮੈਨੂੰ ਲੱਗਦਾ ਕਿ ਇੱਦਾਂ ਰੀਪ੍ਰਜੈਂਟ ਹੁੰਦੀਆਂ ਚੀਜ਼ਾਂ ਤਾਂ ਇਹ ਵਧੀਆ ਚੀਜ਼ਾਂ ਨੇ ਔਰ ਆਪਾਂ ਨੂੰ ਰੱਖਣੀਆਂ ਚਾਹੀਦੀਆਂ ਨੇ। ਮੈਂ ਤਾਂ ਖੁਦ ਇਸ ਚੀਜ਼ ਨੂੰ ਬਹੁਤ ਐਗਰੀ ਕਰਦਾ ਵਾਂ ਅਤੇ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਇਹਨਾਂ ਨੂੰ ਦੇਖ ਕੇ ਇੱਦਾਂ ਜੀ।
ਅੱਛਾ ਗਿੱਪੀ ਜੀ, ਮੈਂ ਤੁਹਾਡੇ ਕੋਲ ਗਾਣਾ ਤਾਂ ਸੁਣਾਂਗੀ ਸ਼ਿੰਦਾ ਸ਼ਿੰਦਾ ਨੂੰ ਪਾਪਾ, ਲੇਕਿਨ ਮੈਂ ਇੱਕ ਗਾਣਾ ਮੈਨੂੰ ਬਹੁਤ ਪਸੰਦ ਹੈ, ਜ਼ਖਮੀ ਹੈ ਦਿਲ ਸ਼ੇਰ ਦਾ ਹਿਰਨੀ ਨੇ ਮਾਰਿਆ।
ਜੀ। ਉਹ ਅੱਛਾ ਜੀ।
ਸੋ ਮੈਂ ਉਹ ਜਦੋਂ ਗਾਣਾ ਸੁਣਿਆ ਸੀ ਨਾ, ਮੈਨੂੰ ਇੰਝ ਫੀਲ ਹੋਇਆ ਸੀ ਕਿ ਜਦੋਂ ਗਿੱਪੀ ਜੀ ਮੈਨੂੰ ਮਿਲਣਗੇ ਨਾ, ਮੈਂ ਉਹਨਾਂ ਕੋਲ ਲਾਈਵ ਸੁਣਨਾ ਚਾਹੂੰਗੀ, because ਉਸ ਗਾਣੇ ਦੀ ਜਿਹੜੀ ਪ੍ਰੋਫੈਸ਼ਨਲਿਟੀ ਹੈ, ਜੋ ਉਸ ਗਾਣੇ ਦਾ ਜਿਹੜਾ ਐਕਸੈਂਟ ਹੈ ਨਾ, ਉਹ ਬਹੁਤ ਹੀ ਕਮਾਲ ਹੈ।
ਅੱਛਾ ਜੀ, ਮੈਨੂੰ ਹੁਣ ਜ਼ਿਆਦਾ ਤਾਂ ਯਾਦ ਨਹੀਂ ਹੋਣਾ, ਕਿਉਂਕਿ ਉਹ ਸਿੰਘ ਵਰਸਸ ਕੌਰ ਦਾ ਗਾਣਾ ਹੈ, ਨਾ, ਬੜਾ ਪੁਰਾਣਾ ਗਾਣਾ ਹੈ।
ਰਾਈਟ।
ਜ਼ਖਮੀ ਹੈ ਦਿਲ ਸ਼ੇਰ ਦਾ ਹਿਰਨੀ ਨੇ ਮਾਰਿਆ।
ਓਹ, ਮੀਨਸ ਬਹੁਤ ਬਹੁਤ ਹੀ ਅੱਛਾ ਸੀ। ਮੈਂ ਖੁਦ ਸਾਹਮਣੇ ਖਲੋ ਕੇ ਪ੍ਰੇਜ਼ ਕਰਨਾ ਚਾਹੁੰਦੀ ਸੀ, ਲੇਕਿਨ ਸ਼ਿੰਦਾ ਸ਼ਿੰਦਾ ਨੂੰ ਪਾਪਾ ਦਾ ਆਪਾਂ ਸੁਣਾਂਗੇ, ਇਕੱਠਾ ਸੁਣਾਂਗੇ ਅਸੀਂ, ਠੀਕ ਹੈ?
ਹਾਂਜੀ, ਠੀਕ ਹੈ, ਚਲੋ ਰੈਡੀ।
ਹਾਂਜੀ।
ਓਕੇ।
ਹੋ ਛਿੰਦਾ ਛਿੰਦਾ ਨੋ ਪਾਪਾ ਗੱਲ ਮੇਰੀ ਮੰਨ ਲੈ, ਛਿੰਦਾ ਛਿੰਦਾ ਨੋ ਪਾਪਾ ਗੱਲ ਮੇਰੀ ਮੰਨ ਲੈ ਨੋ ਪਾਪਾ।
No papa, no papa, no papa.
Thank you, thank you so much. So 10th of May ਨੂੰ ਤੁਸੀਂ ਤਿਆਰ ਹੋ ਜਾਓ ਸ਼ਿੰਦਾ ਸ਼ਿੰਦਾ ਨੂੰ ਪਾਪਾ ਦੇਖਣ ਦੇ ਲਈ। ਸੋ ਬੜੀ ਅੱਛੇ ਕਨਸੈਪਟ ਦੇ ਉੱਪਰ ਮੂਵੀ ਹੈ ਤੇ ਤੁਸੀਂ ਸਾਰੇ ਜਾਣੇ ਸਿਨੇਮਾ ਹਾਲ ਦੇ ਵਿੱਚ ਜਾ ਕੇ ਸ਼ਿੰਦਾ ਸ਼ਿੰਦਾ ਨੂੰ ਪਾਪਾ ਨੂੰ ਆਪਣਾ ਪਿਆਰ ਦਿਓ ਤੇ ਇੰਜੋਏ ਵੀ ਕਰੋ।